ਸਤਿ ਸ੍ਰੀ ਅਕਾਲ ਜੀ ਵੀਰਾਂ ਭਰਾਵਾਂ ਨੂੰ। ਅਗਲਾ ਦਿਨ ਸ਼ੁਰੂ ਹੋ ਗਿਆ ਆ। ਆਪਾਂ ਜਾ ਰਹੇ ਹਾਂ ਹੁਣ LA ਨੂੰ, ਜਿਹੜਾ ਲੋਡ ਪਹਿਲਾਂ ਲੈ ਕੇ ਆਏ ਸੀ। ਟਾਇਰ ਦੇ ਵਿੱਚ ਹਵਾ ਘੱਟ ਸੀ, ਘੱਟ ਕੀ ਕਦੀ ਹੈ ਹੀ ਨਹੀਂ ਤੇ ਚੈੱਕ ਕੀਤੀ, ਚਲੋ ਆਪਣੇ ਕੋਲ ਸਿਸਟਮ ਜਿਹਾ ਹੈਗਾ ਹਵਾ ਭਰਨ ਵਾਲਾ, ਤੇ ਹਵਾ ਚੈੱਕ ਕੀਤੀ ਪੂਰੀ ਜ਼ੀਰੋ। ਟਾਇਰ ਨਵਾਂ ਹੀ ਹਾਲੇ, ਮੈਨੂੰ ਲੱਗਦਾ ਥੋੜ੍ਹੇ ਦਿਨ ਹੀ ਹੋ ਗਏ ਪਵਾਏ ਨੂੰ। ਮੈਂ ਕਿਹਾ ਹਵਾ ਭਰ ਲਈਏ। ਇਸੇ ਕਰਕੇ ਪ੍ਰੀ ਟ੍ਰਿਪ ਜਿੱਦਾਂ ਕਹਿ ਲਓ ਆਪਣਾ ਇਨਸਪੈਕਸ਼ਨ ਕਰਨੀ ਚਾਹੀਦੀ ਆ ਤੁਰਨ ਤੋਂ ਪਹਿਲਾਂ। ਜੇ ਨਾ ਬੰਦਾ ਵੇਖੇ ਤੇ ਆ ਟਾਇਰ ਗਿਆ ਲੋ, $400 ਦਾ ਉਦਣ ਟਾਇਰ ਪਵਾਇਆ ਸੀ। ਉਹ ਪੁਲਿਸ ਵਾਲਾ ਜਾਂਦਾ ਆ, ਇਹ ਸਪੀਡ ਨੋਟ ਕਰਦੇ ਆ। ਆਪਣੇ ਤੇ ਚਲੋ ਰਡਾਰ ਲੱਗੀ ਆ ਤੇ ਪਤਾ ਲੱਗ ਜਾਂਦੀ, ਉੱਦਾਂ ਤੇ ਆਪਾਂ ਟਰੱਕ ਵੀ ਨਹੀਂ ਭਜਾਈਦਾ। ਪਰ ਚਲੋ ਕਈ ਵਾਰ ਡਾਊਨ ਹਿੱਲ ਆ ਜਾਂਦੀ ਆ, ਉੱਤੋਂ ਤਾਂ ਸਪੀਡ ਅਪ ਹੋ ਜਾਂਦੀ ਕਈ ਵਾਰ, ਉਹਦੇ ਕਰਕੇ ਇਹਨੂੰ ਥੋੜ੍ਹਾ ਜਿਹਾ ਫਾਇਦਾ ਦੇ ਜਾਂਦੀ ਆ ਨਾ ਵੀ ਜੇ ਹੋਵੇ ਤੇ ਪਹਿਲਾਂ ਬੰਦਾ ਕੰਟਰੋਲ ਕਰਕੇ ਉਸ ਹਿਸਾਬ ਨਾਲ ਤੁਰਦਾ, ਉੱਦਾਂ ਤੇ ਕੰਟਰੋਲ ਕਰਕੇ ਹੀ ਆਈਦਾ। ਸਮ ਟਾਈਮਸ ਹੋ ਜਾਂਦਾ ਇੱਦਾਂ। ਇਹ ਪਹਿਲਾਂ ਉੱਥੇ ਖੜ੍ਹਾ ਸੀ, ਉਹਨੇ ਰਡਾਰ ਲੇਜ਼ਰ ਮਾਰਦਾ ਪਿਆ ਸੀ ਤੇ ਫੇਰ ਮਗਰ ਆ ਗਿਆ। ਚਲੋ ਹੁਣ ਇੱਦਾਂ ਇਹ ਵੀ ਗੇਮਾਂ ਖੇਲਦੇ ਆ ਕਿ ਪਿੱਛੇ ਆ ਜਾਂਦੇ ਆ ਵੀ ਬੰਦਾ ਫਿਰ ਟਰੱਕ, ਮਤਲਬ ਕੋਈ ਵੀ ਗੱਡੀ ਜਾਂ ਟਰੱਕ ਆ ਭਜਾਉਂਦਾ ਆ, ਫਿਰ ਇੱਦਾਂ ਪਤਾ ਲੱਗ ਜਾਂਦਾ ਇਹਨਾਂ ਨੂੰ ਵੀ ਜੇ ਭਜਾਉਂਦਾ ਫਿਰ ਮਗਰੋਂ ਆਣ ਕੇ ਕਰਦੇ ਆ ਕੰਮ। ਦੋ ਚੀਜ਼ਾਂ ਹੁੰਦੀਆਂ ਇਹਨਾਂ ਕੋਲ, ਇੱਕ ਲੇਜ਼ਰ ਤੇ ਇੱਕ ਰਡਾਰ। ਉਹ ਖੜ੍ਹਾ ਹੁਣ ਉਹਨੇ ਗੱਡੀ ਆਣ ਕੇ ਅੱਗੇ ਲਾਤੀ, ਫੇਰ ਖੜ੍ਹ। ਲਓ ਜੀ ਦੋਸਤੋ, ਟ੍ਰੈਫਿਕ ਲੱਗ ਗਈ ਆ। ਲਾਈਨ ਅੱਗੇ ਬੰਦ ਆ, ਹੌਲੀ ਹੌਲੀ ਜਾਣ ਡੇ ਆ। ਰਾਈਟ ਲਾਈਨ ਬੰਦ ਆ, ਲੈਫਟ ਦੇ ਵਿੱਚ ਆਪਾਂ ਹੈਗੇ ਆ, ਵੀਰ ਭਰਾ ਸਾਰੇ ਰਾਈਟ 'ਚ ਆ। ਹੁਣ ਗਾਂਹ ਜਾ ਕੇ ਇੱਦਾਂ ਟ੍ਰੈਫਿਕ ਲੱਗਦੀ ਆ ਵੀ ਨਾ ਰਾਈਟ ਦੇ ਵਿੱਚੋਂ ਲੈਫਟ ਮਰਜ ਕਰਨਾ, ਉਹਦੇ ਕਰਕੇ ਫਿਰ ਹੁਣ ਫਿਰ ਤਾਂ ਕਰਕੇ ਟ੍ਰੈਫਿਕ ਲੱਗ ਜਾਂਦੀ, ਨਹੀਂ ਤੇ ਬੰਦਾ ਪਿੱਛੋਂ ਹੀ ਮਰਜ ਹੋ ਜੇ, ਮਤਲਬ ਵੀ ਰਾਈਟ 'ਚੋਂ ਲੈਫਟ 'ਚ ਆ ਜੇ, ਜਦੋਂ ਪਤਾ ਵੀ ਰਾਈਟ ਸਾਈਨ ਬੋਰਡ ਲੱਗੇ ਸੀ ਮਗਰ ਹੈ ਨਾ, ਫਿਰ ਟ੍ਰੈਫਿਕ ਨਹੀਂ ਲੱਗਦੀ। ਕਈ ਵੇਂਹਦੇ ਵੀ ਨਹੀਂ ਬੋਰਡ ਬਾਰਡ। ਮੂਨ ਅੱਜ ਪੂਰਾ ਫੁੱਲ ਚੜ੍ਹਿਆ ਪਿਆ ਆ, ਵੇਖ ਸਕਦੇ ਤੁਸੀਂ ਮੂਨ, ਪਰ ਜ਼ਿਆਦਾ ਇਹ 'ਚ ਦਿਖਣ ਨਹੀਂ ਡਿਆ ਉੱਦਾਂ। ਲਓ ਜੀ ਵੀਰੋ ਭਰਾਵੋ, ਆਪਣਾ ਹੋ ਗਿਆ ਕੰਮ। ਟਰੱਕ ਦਾ ਟਾਇਰ ਪਾੜ ਗਿਆ ਸੀ ਤੇ ਨਾਲ ਹੀ ਏਅਰ ਬੈਗ ਲੀਕ ਕਰਨ ਡਿਆ ਪਿਆ। ਮੈਂ ਉੱਤੇ ਬਾਅਦ 'ਚ ਪੈਚ ਲਾਉਣ ਡਿਆ ਪਿਆ ਤੇ ਬਲੇਡ ਮੈਂ ਉਹਨਾਂ ਕੱਟਣ ਡਿਆ ਸੀ, ਟੇਪਾ ਕੱਟਣ ਡਿਆ ਸੀ, ਉਹ ਮੇਰੇ ਬਲੇਡ ਸਿੱਧਾ ਇੱਦਾਂ ਵੱਜ ਗਿਆ ਉਂਗਲ 'ਤੇ, ਲੰਮਾ ਹੀ ਚੀਰ ਪੈ ਗਿਆ।
ਕਰ ਲਓ ਘਿਓ ਨੂੰ ਭਾਂਡਾ। ਲੋਡ ਵਾਲੀ ਜਗ੍ਹਾ ਤੇ ਪਹੁੰਚ ਗਏ ਆ। ਲੋਡ ਮੈਂ ਕਿਹਾ ਲਾਹ ਕੇ ਫੇਰ ਹੀ ਕੋਈ ਹੁਣ ਕਰਾਂਗੇ। firstaid ਵਾਲੀ ਆਪਣੇ ਕੋਲ ਥੋੜ੍ਹੀ ਕਿੱਟ ਜਿਹੀ ਹੈਗੀ ਸੀ, ਉਹਦੇ ਨਾਲ ਥੋੜ੍ਹਾ ਜਿਹਾ ਟਰੀਟਮੈਂਟ ਕੀਤਾ ਆ। ਤੇ ਬਲੱਡ ਵੇਖ ਲਓ ਵੀ ਬਹੁਤ ਜ਼ਿਆਦਾ ਨਿਕਲਿਆ ਆ ਕੇ। ਹੁਣ ਫੇਰ ਇੱਥੇ ਦੋਹਰੇ ਕਰਦੇ ਆ, ਮਤਲਬ ਕੱਟ ਬਹੁਤ ਵੱਡਾ ਲੱਗ ਗਿਆ, ਟੂ ਮੱਚ ਹੋ ਗਿਆ ਕੰਮ। ਹੁਣ ਤੇ ਹੈਂਡਲ ਵੀ ਨਹੀਂ ਮੁੜਨਾ ਤੇ ਕੀ ਬੰਦਾ ਕਰੂ। ਲਓ ਜੀ, ਪਹਿਲੀ ਪਿੱਕ ਚੱਕ ਲਈ ਆ ਇੱਥੋਂ। ਐ ਤੇ ਸਿਰਾ ਹੀ ਲੋਕੇਸ਼ਨ ਸੀਗੇ, ਸਮਝ ਹੀ ਨਹੀਂ ਕੋਈ ਲੱਗਦੀ ਕਿੱਧਰ ਨੂੰ ਜਾਣਾ, ਕਿੱਧਰ ਕਰਨਾ ਕੁਛ। ਇੱਕ ਪ੍ਰੋਬਲਮ ਹੁਣ ਉਂਗਲ ਤੇ ਰਹੀ ਆ, ਮਤਲਬ ਵੀ ਵਾਹਵਾ ਹੀ ਕੱਟ ਲੱਗ ਗਿਆ ਕਿ ਕਹਿਣ ਦਾ ਭਾਵ ਇਹ ਆ। ਬਾਕੀ ਤੁਸੀਂ ਵੇਖਿਆ ਹੀ ਆ ਵੀਡੀਓ ਦੇ ਵਿੱਚ ਕਿੰਨਾ ਬਲੱਡ ਆਇਆ। ਉਹ ਜਿੱਦਾਂ ਚੀਰ ਦਿੱਤਾ ਹੁੰਦਾ ਕਿਸੇ ਨੇ, ਇੱਦਾਂ ਹੋ ਗਿਆ ਕੰਮ। ਬਾਕੀ ਚਲੋ ਕੰਮ ਤੇ ਹੁਣ ਕਰਨਾ ਹੀ ਪੈਣਾ, ਕੀ ਕਰਨਾ ਆ।